ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ। ਤੇ ਆਪਣੀ ਜਿਹੜੀ ਆਈਡੀ ਆ Sarai agriculture farm ਹੈ, ਆਪਾਂ ਆਈਡੀ ਦੁਬਾਰਾ ਨਵੀਂ ਬਣਾਈ ਆ। ਜਿਹੜੀ ਆਪਣੀ ਆਈਡੀ ਪਹਿਲਾਂ ਸੀ ਕਰਮਜੀਤ ਸਰਾਏ ਵਾਲੀ, ਉਹਦੇ ਵਿੱਚ ਤੋਂ ਕੁਝ ਥੋੜ੍ਹੀਆਂ ਜਿਹੀਆਂ ਪ੍ਰੋਬਲਮਾਂ ਕਰਕੇ ਜਿਹੜਾ ਮੰਨ ਲਓ ਆਪਣਾ ਚੈਨਲ ਹੀ ਜਿਹੜਾ ਨਹੀਂ ਚੱਲ ਸਕਿਆ। ਇਹ ਜਿਹੜੀ ਆਈਡੀ ਆਪਾਂ ਹੁਣ ਦੁਬਾਰਾ ਨਵੀਂ ਬਣਾਈ ਆ। ਮੇਰੇ ਵੀਰ ਇਸ ਪੇਜ ਨੂੰ ਆਪਣੇ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਸ਼ੇਅਰ ਕਰੋ, ਲਾਈਕ, ਕਮੈਂਟ ਮੇਰੇ ਵੀਰ ਵੱਧ ਤੋਂ ਵੱਧ ਕਰੋ ਖਿੱਚ ਕੇ, ਤੇ ਜੋ ਕਿ ਆਪਾਂ ਤੁਹਾਡੇ ਤੱਕ ਨਵੇਂ ਤੋਂ ਨਵੇਂ ਰੋਜ਼ ਵੀਡੀਓ ਖੇਤੀਬਾੜੀ ਦੇ ਰਿਲੇਟਡ ਤੁਹਾਨੂੰ ਜਿਹੜੀ ਆਪਾਂ ਰੋਜ਼ ਭੇਜਿਆ ਕਰਾਂਗੇ। ਤੇ ਅੱਜ ਜਿਹੜਾ ਆਪਾਂ ਆਪਣਾ ਸਟਾਲਾ ਬੀਜ ਰਹੇ ਹਾਂ, ਸਟਾਲੇ ਦੀ ਪੈਲੀ ਜਿਹੜੀ ਤਿਆਰ ਹੋ ਗਈ ਆ। ਹੁਣ ਵੱਟਾਂ ਵੁੱਟਾਂ ਪਾ ਕੇ ਸਾਰੀ ਐ ਤਿਆਰੀ ਆ, ਤੇ ਹੁਣ ਉਹਨੂੰ ਆਪਾਂ ਅੱਜ ਲਾਈਟ ਆਉਣ ਤੇ ਸਾਰਾ ਬੀਜਦੇ ਹਾਂ ਸਟਾਲਾ ਫਿਰ। ਤੇ ਤੁਹਾਨੂੰ ਨਾਲ ਦੀ ਨਾਲ ਸਾਰੀ ਆਪਾਂ ਅਪਡੇਟ ਰੋਜ਼ ਦੀ ਹਰ ਤਰ੍ਹਾਂ ਦੇਈਦੀ ਆ ਕਿ ਅੱਜ ਕੀ ਕੰਮ ਕੀਤਾ ਕੀ ਨਹੀਂ। ਤੇ ਜਿਹੜੀ ਆਪਣੀ ਉਹ ਆਈਡੀ ਸੀ ਉਹ ਬੰਦ ਹੋ ਚੁੱਕੀ ਆ, ਤੇ ਆਪਾਂ ਹੁਣ ਆਈਡੀ ਜਿਹੜੀ ਦੁਬਾਰਾ ਨਵੀਂ ਬਣਾਈ ਆ। ਤੇ ਮੇਰੇ ਵੀਰ ਵੱਧ ਤੋਂ ਵੱਧ ਇਹਨੂੰ ਫੋਲੋ ਕਰੋ ਤੇ ਸ਼ੇਅਰ, ਲਾਈਕ, ਕਮੈਂਟ। ਹਾਂ, ਸਾਰੀਆਂ ਵੱਟਾਂ ਵੁੱਟਾਂ ਪਾ ਕੇ ਵਧੀਆ ਬਣਾ ਤੇ ਖਾਤੇ ਕਿਆਰੇ। ਹੁਣ ਪੈਲੀ ਬਣਾ ਦੀ ਪੂਰੀ ਐ ਇੱਕ ਨੰਬਰ ਮਾਰ ਸੁਹਾਗਾ ਜਵਾਨਾਂ ਨੇ। ਹੁਣ ਇਹ 'ਚ ਪਹਿਲਾਂ ਆਪਾਂ ਪਾਉਣੇ ਆ ਖਾਦ, ਫਿਰ ਪਾਣੀ ਛੱਡ ਕੇ ਤੇ ਫਿਰ ਦਵਾਂਗੇ ਸਟਾਲੇ ਦਾ ਛੱਟਾ। ਸਾਡਾ ਰਾਜਵੀਰ ਇਹ ਸਾਡਾ ਰਾਜਵੀਰ ਸਿੰਘ ਅੱਜ ਛੱਟਾ ਦੇ ਰਿਹਾ ਖਾਦਾਂ, ਸਿਆਣੇ ਹੱਥੀਂ ਆਪ ਖੁਦ। ਦੂਜੇ ਕਿੱਥੇ ਆ ਦੋਵੇਂ? ਆੜ ਬਣਾਈ ਕਿ ਨੇ ਕੱਲ? ਅੰਦਰ ਆ ਵੀ ਸਟਾਲਾ ਸਾਰਾ ਐਨ ਵਧੀਆ ਹੋ ਗਿਆ। ਕੱਲ ਜਿਹੜੀ ਆਪਾਂ ਪੈਲੀ ਵਾਹੁਣੀ ਸਟਾਰਟ ਕੀਤੀ ਨਾਲ ਦੀ ਨਾਲ। ਕੱਲ ਆਹ ਵਾਲੇ ਖੇਤ ਦਾ ਜਿੰਨਾ ਵੀ ਆ ਮੋਟਰ ਦੇ ਇੱਥੋਂ ਦੀ ਸਾਰੀ ਪੈਲੀ ਜਿਹੜੀ ਵਾਹਤੀ ਕੱਲ। ਤੇ ਅੱਜ ਹੁਣ ਦੂਜੇ ਖੇਤ 'ਚ ਜਾਵਾਂਗੇ। ਪਹਿਲਾਂ ਸਟਾਲਾ ਬੀਜਦੇ ਹਾਂ, ਸਟਾਲਾ ਬੀਜਣ ਤੋਂ ਬਾਅਦ ਫਿਰ ਦੂਜੇ ਖੇਤ 'ਚ। ਜਵਾਨਾਂ ਨੇ ਆੜ ਊੜ ਸਾਰੀ ਐ ਬਣਾਤੀ ਵਧੀਆ, ਐ ਬਣਾਤੀ ਨਾ ਕਿਸ ਤਰ੍ਹਾਂ ਦੇ।
ਮੈਂ ਮੈਂ ਪ੍ਰਸਾਦ ਨਹੀਂ ਤੇ ਠੀਕ ਹੈ ਨਹੀਂ।
ਹੁਣ ਪ੍ਰਸ਼ਾਦਾ ਪਾਣੀ ਦਾ ਛਕ ਤੇ ਲਾਈਟ ਵੀ ਆਉਣ ਵਾਲੀ ਆ।
ਮੈਂ ਸਟਾਲਾ ਬੀਜਣਾ।
ਆਹੋ, ਮੁੜ ਕੇ ਭਰ ਕੇ ਦੇਈਏ ਛੱਟਾ।
ਨਾਲ ਤੇਰਾ ਬਾਂਸ।
ਮੈਂ ਲਿਆਉਣਾ ਟਰਾਲੀ ਪੋਜਰਾ ਤਮਾਸ ਲੱਦ ਲਈਏ। ਉਧਰ ਮੋਦੀ ਬਾਈ ਨੇ ਰੋਟੀਆਂ ਦੇ ਪੀਠ ਜੇ ਵੀ।
ਇਹ ਇਹ ਐ ਸਲਾਵਾ ਨਾ ਕਰ, ਫੇਰ ਜੇ ਜਾਣਾ ਦੇ ਭਾਰ ਨੂੰ ਵੀ ਤੇ ਦੂਜਾ ਲਿਆ ਟਰੈਕਟਰ ਚੱਲ।
ਪਾਰ ਨਹੀਂ ਜਾਣਾ ਅੱਜ।
ਹੂੰ। ਜੇ ਨਹੀਂ ਜਾਣਾ ਤਾਂ ਫਿਰ ਸਰੋਂ ਲੱਦਣਾ।
ਮੈਂ ਲੈਣਾ ਟਾਈਮ ਲੱਗ ਅੱਜ ਚੱਲਦੇ।
ਪਾਰ ਸਵੇਰੇ ਜਾਵਾਂਗੇ, ਅੱਜ ਨਹੀਂ। ਮੈਂ ਪੈਲੀ ਵਾਹੁਣ ਅੱਜ ਦਰਿਆ ਵਾਲੀ ਕੰਢੇ ਲਈ। ਹੜ੍ਹਾਂ ਤੋਂ ਬਾਅਦ ਅੱਜ ਪਿੰਡ ਲਾਗੇ ਮੋਟਰ ਕੀਤੀ ਚਾਲੂ ਸਟਾਲਾ ਬੀਜਣ ਵਾਸਤੇ ਤੇ ਸੁੱਕੇ ਮਿੱਟੀ ਮਾਰਨੀ ਮੋਟਰ। ਅੱਜ ਹੜ੍ਹਾਂ ਤੋਂ ਪਹਿਲੇ ਦਿਨ ਬਾਅਦ ਚਾਲੂ ਕੀਤੀ ਆ ਤੇ ਜਿਹੜੀ ਮਿੱਟੀ ਐ ਮਾਰਨੀ ਪੂਰੀ ਮੋਟਰ ਹੁਣ। ਪਾਣੀ ਵੀ ਥੋੜਾ ਘੱਟ ਕੱਢਣ ਦੀ ਆ ਗੱਬ ਦਾ ਕਰਕੇ, ਨਹੀਂ ਤੇ ਮੋਟਰਾਂ ਪਾਣੀ ਬਹੁਤ ਕੱਢਦੀਆਂ ਮੱਛੀ ਮੋਟਰਾਂ। ਇਹ ਆਪਾਂ ਆਪਣੇ ਜਿਹੜੇ ਵਾਂਸ ਆ ਉਹ ਸਾਰੇ ਜਿਹੜੇ ਵਿੱਚ ਮੰਨ ਲਓ ਕਿ ਵਿੱਚ ਖਰਾਬ ਵੀ ਹੋ ਗਈ, ਟੁੱਟ ਗਏ ਸੀ ਤੇ ਇੱਕ ਥੋੜਾ ਇਹਨੂੰ ਹੌਲਾ ਕੀਤਾ ਛੰਗ ਕੇ, ਭਾਰਾ ਜ਼ਿਆਦਾ ਹੋ ਗਿਆ ਇਹ। ਤੇ ਹੁਣ ਸਾਰਾ ਟਰਾਲੀ 'ਚ ਲੋਡ ਕਰ ਲਿਆ ਸਮਾਨ, ਬਾਲਣ ਜਿੰਨਾ ਵੀ ਆ, ਨਾਲ ਤੇ ਰੋਟੀਆਂ ਲਾਉਣ ਨੂੰ ਕੰਮ ਦਊ ਘਰੇ। ਨਾਲੇ ਵੀ ਹੌਲਾ ਹੋ ਗਿਆ, ਅਲੱਗ ਅਲੱਗ ਫਸਲ ਬੜੀ ਖਰਾਬ ਕਰਦਾ ਹੈ ਸਾਰੀ। ਇੱਕ ਆਪਾਂ ਨੂੰ ਵਾਂਸ ਬੜੇ ਕੰਮ ਦਿੰਦੇ ਆ, ਜਿੱਦਾਂ ਮੰਨ ਲਓ ਬੇੜੀਆਂ ਬੂੜੀਆਂ ਦੇ ਬੇੜਾ ਲਾਉਣ ਵਾਸਤੇ, ਬੇੜੀਆਂ ਦਰਿਆ ਤੋਂ ਪਾਰ ਕਰਨ ਵਾਸਤੇ ਪੈਲੀ ਵਿੱਚ। ਲਓ ਜੀ, ਹੁਣ ਆਪਾਂ ਚੱਲੇ ਆ ਪੈਲੀ ਵਾਹੁਣ ਵਾਸਤੇ। ਜਿਹੜੀ ਆਪਣੀ ਡਿਊਟੀ ਆ, ਆਪਣੀ ਡਿਊਟੀ ਆ ਕੱਲੀ ਪੈਲੀ ਵਾਹੁਣ ਦੀ ਬਸ। ਗਿੱਲੀ ਸੁੱਕੀ ਪੈਲੀ ਜਿੰਨੀ ਸਾਰੀ ਆ, ਆਪਾਂ ਆਪਣੇ ਤੌਰ ਤੇ ਵਾਹੁਣੀ ਆ। ਤੇ ਅੱਜ ਸਟਾਲਾ ਬੀਜਣ ਦੇ ਕਰਕੇ ਥੋੜਾ ਲੇਟ ਹੋ ਗਏ, ਕਿਉਂਕਿ ਪੈਲੀ ਪੂਲੀ ਬਣਾਉਂਦਾ ਸੀ ਤੇ ਪੱਟਿਆਂ ਨੇ ਸਾਰੀ, ਤੇ ਉਹ ਵੀ ਕੰਮ ਥੋੜਾ ਵਿੱਚ ਹੀ ਰਹਿ ਗਿਆ। ਅੱਜ ਲਾਈਟ ਹੋ ਗਈ ਖਰਾਬ ਤੇ ਲਾਈਟ ਨਹੀਂ ਆਈ। ਤੇ ਹੁਣ ਚਲੋ ਥਾਂ ਥੂ ਬਣ ਗਿਆ ਵਾ, ਸਵੇਰੇ ਪਾਣੀ ਛੱਡ ਕੇ ਤੇ ਝਾੜਾ ਦੇ ਦਾਂਗੇ ਸਟਾਲੇ ਦਾ। ਤੇ ਅੱਜ ਹੁਣ ਆਪਾਂ ਚੱਲੇ ਆਪਣੀ ਦਰਿਆ ਦੀ ਪੈਲੀ ਵਾਹੁਣ। ਤੇ ਬਾਕੀ ਤੁਹਾਨੂੰ ਪੈਲੀ ਜਾ ਕੇ ਦਿਖਾਉਂਦੇ ਆ, ਪੈਲੀ ਕਿੰਨੀ ਗਿੱਲੀ ਆ ਤੇ ਕਿੰਨੀ ਸੁੱਕੀ ਆ, ਜਾ ਕੇ ਦੇਖਦੇ ਆ। ਕੱਲ ਆਪਣੇ ਆਹ ਵਾਲਾ ਖੇਤ ਵਾਹਿਆ ਸਾਰਾ ਇੱਥੋਂ ਵਾਲਾ, ਇਹ ਵੀ ਚਲੋ ਠੀਕ ਹੈ, ਇੰਨਾ ਜ਼ਿਆਦਾ ਗਿੱਲਾ ਨਹੀਂ।
ਇਹ ਭਾਈ ਸਿੱਧੀ ਬੱਦਲ ਆਏ ਨਹੀਂ ਆ, ਬਾਕੀ ਦਰਿਆ ਤੇ ਜਾ ਕੇ ਵੇਖਦੇ ਆ ਕੀ ਹਿਸਾਬ ਕਿਤਾਬ ਆ। ਹੁਣ ਪੈਲੀ ਆਪਾਂ ਪਹੁੰਚ ਚੁੱਕੇ ਆ ਤੇ ਪੈਲੀ ਜਿਹੜੀ ਪੂਰੀ ਫੁੱਲ ਗਿੱਲੀ ਆ। ਟਰੈਕਟਰ ਜਿਹੜਾ ਸਲਿੱਪ ਮਾਰ ਮਾਰ ਕੇ ਤੁਰਨ ਡਿਆ ਵਾ। ਤੁਸੀਂ ਵੇਖ ਸਕਦੇ ਮੰਡ ਦੇ ਹਾਲਾਤ, ਜਿਹੜੀਆਂ ਪੈਲੀਆਂ ਵਾ ਸਾਨੂੰ ਏਦਾਂ ਫਿਰ ਜੱਦੋ ਜਹਿਦ ਹੋਣਾ ਪੈਂਦਾ ਪੈਲੀਆਂ ਦੇ ਨਾਲ ਦੁਬਾਰਾ। ਅੱਜ ਜਿੰਨੀ ਵਗਦੀ ਵਾਹੁਣੇ ਆ, ਬਾਕੀ ਫਿਰ ਸਵੇਰੇ ਵਾਹ ਦਾਂਗੇ। ਪੂਰੇ ਜ਼ੋਰ ਲੱਗੇ ਪਏ ਆ ਅੱਜ ਜੌਨ ਡੀਅਰ ਆਪਣੇ ਬਵੰਜਾ ਦਸ ਦਾ ਜ਼ੋਰ ਜਿਹੜਾ ਪੂਰਾ ਲੱਗਾ ਪਿਆ ਯੁੱਧ ਵਿਚਾਰੇ ਦਾ। ਸਵੇਰ ਦਾ ਵਾੜਿਆ ਚਿੱਕੜ ਚਾਚੇ ਨੂੰ ਤੇ ਬੁਰੇ ਹਾਲ ਆ ਪੈਲੀਆਂ ਦੇ। ਬੰਤ ਜਿਹੜਾ ਕੰਮ ਆ ਲਗਾਤਾਰ ਚੱਲ ਰਿਹਾ ਵਾ ਸੇਵਾ। ਇਹ ਮੇਰੇ ਵੀ ਸਾਰੇ ਜਿਹੜੇ ਠੇਕੇ ਤੇ ਲੱਗੇ ਆ ਤੇ ਸਾਰੇ ਕਰੇਟ ਲਾਉਂਦੇ ਭਰ ਭਰ ਕੇ, ਨਾਲ ਨਾਲ ਜਿਹੜੀ ਬੋਰਿਆਂ ਦੀ ਕੰਧ ਕਰਨ ਦੇ ਆ। ਹੁਣ ਹਨੇਰਾ ਹੋ ਗਿਆ ਕਾਫੀ ਤੇ ਘਰਾਂ ਨੂੰ ਬਾਅਦ ਚੱਲੀ, ਕਿਉਂਕਿ ਰਾਤ ਨੂੰ ਉੱਥੇ ਜਿਹੜਾ ਪੈਲੀ 'ਚ ਕੰਮ ਨਹੀਂ ਚੱਲਦਾ, ਪੈਲੀ ਗਿੱਲੀ ਆ ਤੇ ਜਿਹੜੇ ਟਰੈਕਟਰ ਆ ਫਸ ਫੁਸ ਜਾਂਦਾ ਫਿਰ ਰਾਤ ਨੂੰ ਐਵੇਂ ਫਿਰ ਤੰਗ ਪਰੇਸ਼ਾਨ ਹੋਈਦਾ ਵਾ, ਨਾਲ ਦਿਆਂ ਨੂੰ ਫਿਰ ਤੰਗ ਕਰੀਦਾ। ਤੇ ਇਸ ਕਰਕੇ ਜਿਹੜਾ ਉਹ ਦਿਨੇ ਟਾਈਮ ਨਾਲ ਥੋੜ੍ਹਾ ਗਾ ਚੱਲ ਜਾਈਦਾ ਵਾ ਤੇ ਰਾਤ ਨੂੰ ਜਿਹੜਾ ਕੰਮ ਨਹੀਂ ਚੱਲਦਾ। ਹੁਣ ਆਪਾਂ ਘਰ ਨੂੰ ਬਾਅਦ ਚੱਲੇ। ਅੱਜ ਵਾਹਵਾ ਜਿਹੜਾ ਕੰਮ ਖਿੱਚਿਆ ਗਿਆ ਵਾ, ਹੁਣ ਸਵੇਰੇ ਫੇਰ ਦੁਬਾਰਾ ਲੱਗਾਂਗੇ। ਸਵੇਰੇ ਨਾਲ ਦੋ ਟਰੈਕਟਰ ਹੋਰ ਲਿਆਵਾਂਗੇ।
ਪਹਿਲਾਂ ਤੇ ਬੀਜਾਂਗੇ ਸਟਾਲਾ ਸਵੇਰੇ ਉੱਠ ਕੇ, ਤੇ ਫਿਰ ਪੈਲੀ ਵਾਵਾਂਗੇ। ਇਹ ਆਪਣਾ ਚੈਨਲ ਆ Sarai agriculture farm channel ਆਪਣਾ ਨਵਾਂ ਬਣਾਇਆ ਵਾ, ਜਿਹੜਾ ਕਣਕ ਸਰਾਏ ਵਾਲਾ ਚੈਨਲ ਆ। ਉਹ 'ਚ ਥੋੜੀ ਜਿਹੀ ਪ੍ਰੋਬਲਮ ਆ ਗਈ, ਕਰਕੇ ਬੰਦ ਹੋ ਗਿਆ ਵਾ। ਤੇ ਮੇਰੀ ਸਾਰੇ ਵੱਧ ਤੋਂ ਵੱਧ ਫੋਲੋ ਕਰੋ ਪੇਜ ਨੂੰ ਤੇ ਸ਼ੇਅਰ ਕਰੋ। ਆਪਣਾ ਅੱਜ ਦਾ ਵਲੌਗ ਇੱਥੇ ਸਮਾਪਤ ਆ। ਬਾਕੀ ਤੁਹਾਨੂੰ ਮਿਲਦੇ ਆ ਸਵੇਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।